ਪੂਰੇ ਪੰਜਾਬ ਦੇ ਵਿੱਚ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਦਿੱਤਾ ਹੈ, ਤਾਂ ਉੱਥੇ ਹੀ ਸੰਗਰੂਰ ਦੇ ਵਿੱਚ ਜੇ ਗੱਲ ਕਰੀਏ, ਇਸ ਸਮੇਂ ਅਸਮਾਨ ਦੇ ਵਿੱਚ ਵੱਡੇ ਪੱਧਰ ਤੇ ਬੱਦਲ ਨੇ ਦਿਖਾਈ ਦੇ ਰਹੇ ਨੇ ਤੇ ਕਿਣਮਿਣ ਹੈ ਜਿਹੜੀ ਇਸ ਸਮੇਂ ਬਾਰਿਸ਼ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਪਰ ਸੰਗਰੂਰ ਦੀ ਮੰਡੀ ਦੇ ਵਿੱਚ ਵੱਡੇ ਪੱਧਰ ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਕਿਸਾਨਾਂ ਨੇ ਆਪਣੀ ਫਸਲ ਢੱਕਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਅਸਮਾਨ ਤੋਂ ਲਗਾਤਾਰ ਜਿਹੜੀ ਬਰਸਾਤ ਹੈ ਉਸ ਦੀ ਸ਼ੁਰੂਆਤ ਹੋਣ ਵਾਲੀ ਹੈਗੀ। ਬਾਪੂ ਜੀ ਇੱਥੇ ਆਪਣੀ ਫਸਲ ਲੈ ਕੇ ਆਏ ਨੇ, ਪਹਿਲਾਂ ਹੀ ਫਸਲ ਮੀਂਹ ਨਾਲ ਭਿੱਜ ਚੁੱਕੀ ਹੈ ਤਾਂ ਹੁਣ ਦੁਬਾਰੇ ਇਕੱਠੀ ਕਰ ਰਹੇ ਨੇ। ਬਾਪੂ ਜੀ, ਕੀ ਨਾਮ ਹੈ ਆਪਣਾ?
ਕੁਲਜੀਤ ਸਿੰਘ, ਸਾਬਕਾ ਸਰਪੰਚ ਕਲੌਦੀ।
ਹਾਂ, ਕਿ ਕਿੰਨੀ ਕੁ ਫਸਲ ਲੈ ਕੇ ਆਏ ਸੀਗੇ?
ਫਸਲ ਲੈ ਕੇ ਆਏ ਸੀ ਅਸੀਂ, ਦੋ ਟਰਾਲੀਆਂ ਭਰੀਆਂ ਹੋਈਆਂ ਫੁੱਲ।
ਤਾਂ ਕਿਵੇਂ ਦੇਖਦੇ ਹੋ ਕਿ ਫਸਲ ਪਹਿਲਾਂ ਹੀ ਤੁਹਾਡੀ ਖਰਾਬ ਹੋ ਚੁੱਕੀ ਹੈ ਤਾਂ ਦੁਬਾਰੇ ਫਿਰ ਬਰਸਾਤ ਆਉਣ ਵਾਲੀ ਹੈ?
ਬਹੁਤ ਬਰਬਾਦ ਹੋ ਰਹੀ ਆ, ਬਹੁਤ ਔਖੇ ਕੱਲ੍ਹ ਦੇ ਲੱਗੇ ਹੋਏ ਆ ਚਾਰ ਬੰਦੇ।
ਹਾਂ।
ਸਾਫ਼ ਹੀ ਨਹੀਂ ਹੋ ਰਹੀ, ਠੀਕ ਨਹੀਂ ਹੋ ਰਹੀ, ਬਸ ਪਾਣੀ 'ਚ ਭਿੱਜ ਗਈ। ਹਾਂਜੀ ਹਾਂ, ਬੁਰਾ।
ਤਾਂ ਹੁਣ ਉੱਪਰੋਂ ਫਿਰ ਮੀਂਹ ਆ ਰਿਹਾ, ਫਿਰ ਇਕੱਠੀ ਕਰ ਰਹੇ ਹੋਗੇ?
ਹਾਂਜੀ, ਫੇਰ ਇਕੱਠੀ ਕਰ ਰਿਹਾ ਹੁਣ, ਫੇਰ ਇਹਨੂੰ ਫੇਰ ਖੰਡਿਆਵਾਂਗੇ, ਧੁੱਪ ਲਿਕੜੂਗੀ, ਪਤਾ ਨਹੀਂ ਕੱਢੂ ਰੱਬ, ਪਤਾ ਨਹੀਂ ਨਾ।
ਨੁਕਸਾਨ ਬਹੁਤ ਹੋ ਜਾਣਾ ਕਿਉਂਕਿ ਦੁਬਾਰੇ ਫਿਰ ਬਰਸਾਤ ਮੀਂਹ ਪੈ ਜਾਣਾ।
ਨੁਕਸਾਨ ਬਹੁਤ ਜੀ, ਪਹਿਲਾਂ ਹੀ 24 ਵਿੱਘਿਆਂ 'ਚ ਦੋ ਟਰਾਲੀਆਂ ਹੋਈਆਂ ਨੇ, ਕੁਛ ਵੀ ਨਹੀਂ ਨਿਕਲੀ।
ਅੱਛਾ, ਝਾੜ ਵੀ ਘੱਟ ਨਿਕਲਿਆ ਹੈਗਾ।
ਝਾੜ ਵੀ ਘੱਟ ਨਿਕਲਿਆ, ਬਿਲਕੁਲ ਹੀ ਝਾੜ ਨਹੀਂ ਹੈਗਾ।
ਬਾਪੂ ਜੀ ਵੀ ਆਪਣੇ ਨਾਲ। ਬਾਪੂ ਜੀ, ਕਿਵੇਂ ਦੇਖਦੇ ਹੋ, ਬਰਸਾਤ ਆ ਰਹੀ ਹੈਗੀ, ਮੰਡੀਆਂ 'ਚ ਫਸਲ ਪਈ ਹੈ, ਕਿੰਨਾ ਕੁ ਮੁਸ਼ਕਿਲ ਹੋ ਰਿਹਾ ਹੈਗਾ ਹੁਣ?
ਬਹੁਤ ਜ਼ਿਆਦਾ ਹੋ ਰਿਹਾ ਜੀ।
ਹਾਂ।
ਜੀਰੀ ਹੈ ਉਹ ਖਰਾਬ ਹੋਈ ਜਾਂਦੀ ਹੈ।
ਕਿਹੜੇ ਪਿੰਡ ਤੋਂ ਆਏ ਹੋਗੇ?
ਪਿੰਡਰਾਂ ਤੋਂ ਜੀ।
ਪਿੰਡਰਾਂ ਤੋਂ। ਕਿੰਨੀ ਫਸਲ ਲੈ ਕੇ ਆਏ ਸੀਗੇ?
ਅਸੀਂ ਤਾਂ ਜੀ ਆਹ ਲੈ ਕੇ ਥੋੜ੍ਹੀ ਉਹ 1509 ਜੀ।
ਹਾਂ,
ਥੋੜ੍ਹੀ ਜਿਹੀ ਹੈ।
1509 ਲੈ ਕੇ ਆਏ ਸੀਗੇ।
ਹਾਂ ਹਾਂ
ਤਾਂ ਹੁਣ ਬਰਸਾਤ ਆ ਰਹੀ ਹੈ, ਹੁਣ ਫਸਲ ਢੱਕ ਰਹੇ ਹੋਗੇ?
ਹਾਂ ਜੀ ਹਾਂ।
ਭਿੱਜ ਜਾਣੀ ਹੈਗੀ, ਬਾਹਰ ਪਈ ਹੈਗੀ ਕੋਈ।
ਹਾਂ ਜੀ, ਬਾਹਰ ਪਈ ਹੈ।
ਆਪਣੀ ਤਰਪਾਲ ਵਗੈਰਾ ਲੈ ਕੇ ਆਏ ਹੋ?
ਤਰਪਾਲ, ਹਾਂ ਜੀ।
ਤਾਂ ਕਿੰਨਾ ਕੁ ਮੁਸ਼ਕਿਲ ਹੁੰਦਾ ਕਿਸਾਨ ਦੇ ਲਈ, ਕਿਉਂਕਿ ਪਹਿਲਾਂ 6 ਮਹੀਨੇ ਸਬਰ ਦੇ ਨਾਲ ਪਾਲਦਾ, ਹੁਣ ਫਿਰ ਉਹਨੂੰ ਬਚਾਉਣ ਦੇ ਲਈ ਤਰਪਾਲ ਜਾਂ ਹੋਰ ਬਹੁਤ ਸਾਰੇ ਪ੍ਰਬੰਧ ਕਰਨੇ ਪੈਂਦੇ ਨੇ।
ਹੋਰ ਜੀ, ਤਰਪਾਲਾਂ ਹੋਰ ਸਾਰੇ ਫਿਰਨਾ ਪੈਂਦਾ ਜੀ ਆਲੇ ਦੁਆਲੇ ਤੋਂ। ਪਹਿਲਾਂ ਆਏ ਆ ਉੱਥੋਂ ਪਿੰਡੋਂ ਲੈ ਕੇ, ਜੇ ਨਾ ਆਉਂਦੇ ਫਿਰ ਚੰਗੇ ਰਹੇ ਸਮਾਂ ਦੇ। ਅਜੇ ਝੜਤੀ ਨਾ।
ਅੱਛਾ, ਹੁਣ ਐਂ ਲੱਗਦਾ ਵੀ ਜੇ ਨਾ ਆਉਂਦੇ ਤਾਂ ਚੰਗੇ ਰਹਿੰਦੇ।
ਹੋਰ ਵਧੀਆ ਦੀ।
ਬਿਲਕੁਲ, ਅੰਨਦਾਤੇ ਲਈ ਸਭ ਤੋਂ ਮੁਸ਼ਕਲ ਹੈ, ਕਿਉਂਕਿ ਇਸ ਸਮੇਂ ਮੰਡੀ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ, ਕਿਸਾਨਾਂ ਨੇ ਆਪਣੀਆਂ ਫਸਲਾਂ ਨੇ ਜਿਹੜੀਆਂ ਢੱਕਣੀਆਂ ਸ਼ੁਰੂ ਕਰ ਦਿੱਤੀਆਂ ਨੇਗੀਆਂ। ਤਾਂ ਕਿਉਂਕਿ ਬਰਸਾਤ ਦੇ ਚੱਲਦਿਆਂ ਕਿਸਾਨਾਂ ਨੂੰ ਵੱਡੀ ਮੁਸ਼ਕਲ ਦਾ ਜਿਹੜਾ ਸਾਹਮਣਾ ਹੈਗਾ ਉਹ ਕਰਨਾ ਪੈਂਦਾ ਹੈਗਾ। ਜਿੱਥੇ ਇਸ ਸਮੇਂ ਪੰਜਾਬ ਦੇ ਵਿੱਚ ਯੈਲੋ ਅਲਰਟ ਜਿਹੜਾ ਬਾਰਿਸ਼ ਨੂੰ ਲੈ ਕੇ ਦਿੱਤਾ ਹੈ, ਤਾਂ ਉੱਥੇ ਹੀ ਮੰਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਇੱਥੇ ਹੋਰ ਕਿਸਾਨ ਸਾਡੇ ਨਾਲ ਨੇ। ਕੀ ਨਾਮ ਹੈ ਜੀ?
ਬੰਤ ਸਿੰਘ।
ਮਾਨ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਹੁਣ ਬਰਸਾਤ ਹੋ ਰਹੀ ਹੈਗੀ, ਫਸਲ ਬਾਹਰੇ ਪਈ ਹੈ ਕਿਸਾਨਾਂ ਦੀ, ਕਿੰਨਾ ਕੁ ਮੁਸ਼ਕਿਲ ਲੱਗਦਾ?
ਪੂਰਾ ਵੀ ਔਖਾ, ਬਹੁਤ ਜ਼ਿਆਦਾ ਆ, ਪੂਰਾ ਔਖਾ। ਹੋਰ ਫਸਲ ਇੱਕ ਟਰਾਲੀ 'ਚ ਲੈ ਕੇ ਆਏ ਤੇ।
ਕਿੰਨੀ ਕੁ ਫਸਲ ਲੈ ਕੇ ਆਏ ਸੀਗੇ? ਵਿਕ ਗਈ ਹੈ?
ਅਜੇ ਤਾਂ ਦੇਖੋ ਆ ਤੇ ਬੋਲੀ ਬਾਲੀ ਤੋਂ ਪਤਾ ਲੱਗੂਗਾ ਅਜੇ ਤਾਂ।
ਠੀਕ ਹੈ। ਤਾਂ ਇਹ ਕਹਿੰਦੇ ਵੀ ਜਦੋਂ ਬਰਸਾਤ ਹੋ ਜਾਂਦੀ ਹੈ ਤਾਂ ਮੋਇਸਚਰ ਜ਼ਿਆਦਾ ਆਉਣ ਕਰਕੇ ਬੋਲੀ ਵੀ ਬੰਦ ਕਰ ਦਿੰਦੇ ਆ।
ਹਾਂ ਠੀਕ। ਬੋਲੀ ਵੀ ਬੰਦ ਕਰ ਦੇਣੇ। ਹਾਂ, ਦੇਖੋ ਅੱਜ ਨਿਬੜੂ ਕਿਵੇਂ ਹੋਊਗਾ।
ਹੂੰ ਹੂੰ ਹੂੰ
ਤੜਕੇ ਆਏ ਤੇ ਅੱਜ। ਬਸ ਠੀਕ ਆ।
ਕਿਤੇ ਨਾ ਕਿਤੇ ਬਾਹਰੇ ਫਸਲ ਪਈ ਹੈ। ਇਸ ਸਮੇਂ ਕਿਸਾਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਹੈਗਾ, ਕਿਉਂਕਿ ਉੱਪਰ ਬਰਸਾਤ ਦਾ ਹਾਲੇ ਪਤਾ ਨਹੀਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਇਸ ਸਮੇਂ ਬਹੁਤ ਕਿਸਾਨ ਨੇ ਜਿਹੜੇ ਆਪਣੀ ਫਸਲ ਨੂੰ ਸੰਭਾਲ ਰਹੇ ਨੇ ਤਾਂ ਜੋ ਬਾਰਿਸ਼ ਤੋਂ ਬਚਾਇਆ ਜਾ ਸਕੇ।
ਕੀ ਨਾਮ ਹੈ ਜੀ ਆਪਣਾ?
ਈਸਰ ਸਿੰਘ ਹੈ ਬਾਈ।
ਸਿੰਘ ਜੀ, ਕਿੱਥੋਂ ਆਏ ਹੋਗੇ?
ਚੱਠਿਆਂ ਤੋਂ ਜੀ।
ਠੀਕ ਹੈ, ਕਿੰਨੀ ਫਸਲ ਲੈ ਕੇ ਆਏ ਹੋ ਇਹ?
ਟਰੈਲੀ ਲੈ ਕੇ ਆਏ ਜੀ ਇੱਕ।
ਹੁਣ ਬਰਸਾਤ ਤੋਂ ਬਚਾ ਰਹੇ ਹੋ?
ਹਾਂ ਜੀ।
ਤਾਂ ਕੱਲ ਵੀ ਜਿਹੜੀ ਬਰਸਾਤ ਹੋਈ ਹੈ ਮੰਡੀ ਦੇ ਵਿੱਚ, ਅੱਜ ਵੀ ਲਗਾਤਾਰ ਹੋ ਰਹੀ ਹੈ, ਤਾਂ ਕਿਸਾਨ ਦੇ ਲਈ ਕਿੰਨਾ ਕੁ ਮੁਸ਼ਕਲ ਹੋ ਜਾਂਦਾ? ਕਿਉਂਕਿ ਪਹਿਲਾਂ ਪਹਿਲਾਂ 6 ਮਹੀਨੇ ਸਬਰ ਕਰਨਾ ਪੈਂਦਾ।
ਬਹੁਤ ਮੁਸ਼ਕਲ ਹੋਇਆ ਪਿਆ ਬਹੁਤ, ਜ਼ਿਮੀਂਦਾਰ ਦਾ ਤਾਂ ਕੋਈ ਹੱਲ ਹੀ ਨਹੀਂ ਬਾਈ ਹੈਗਾ। ਆਹ ਦੇਖ ਲਓ ਕਿ ਮੀਂਹ ਪੈ ਰਿਹਾ ਉੱਪਰੋਂ, ਹੁਣ ਕੋਈ ਨਾ ਕੋਈ ਸਾਧਨ ਹੈ, ਨਾ ਕੋਈ ਤਰਪਾਲਾਂ ਦਾ ਇੰਤਜ਼ਾਮ ਹੈ, ਨਾ ਕੋਈ ਹੋਰ ਹੈ, ਉਰੇ ਕੁਛ ਨਹੀਂ ਹੈਗਾ। ਬੁਰਾ ਹਾਲ ਹੈ। ਪਾਣੀ ਦੇਖੋ, ਪਾਣੀ ਖੜਾ ਮੰਡੀ 'ਚ, ਨਾ ਉਹ ਸੀਵਰੇਜ ਹੈ ਉੱਚਾ ਲਾ ਰੱਖਿਆ ਇਹਨਾਂ ਨੇ, ਪਾਣੀ ਵੀ ਨਹੀਂ ਨਿਕਲ ਰਿਹਾ, ਭਰ ਕੇ ਖੜਾ, ਪਰਸੋਂ ਦਾ ਪਾਣੀ ਖੜਾ ਉਰੇ।
ਤਾਂ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਤਾਂ ਫਸਲ ਦਾ ਸਬਰ ਨਾਲ ਇੰਤਜ਼ਾਰ ਕਰਨਾ ਪੈਂਦਾ, ਜਦੋਂ ਆ ਜਾਂਦੀ ਹੈ ਤਾਂ ਮੰਡੀਆਂ 'ਚ ਇਸ ਤਰ੍ਹਾਂ ਦੇ ਹਾਲਾਤ ਨੇ ਵੀ ਸੰਭਾਲਣ ਦੇ ਲਈ।
ਮੰਡੀ 'ਚ ਰੁਲ ਰਿਹਾ ਜੀ ਬੈਠਾ। 6 ਮਹੀਨੇ ਪਹਿਲਾਂ ਝਾਕਦੇ ਰਹੇ ਹਾਂ ਵੀ ਫਸਲ ਆਊਗੀ, ਕਹੋ ਕਰਾਂਗੇ, ਆ ਹੁਣ ਮੰਡੀ 'ਚ ਰੁਲ ਰਿਹਾ ਜੀ। ਕੋਈ ਪ੍ਰਸ਼ਾਸਨ ਦਾ ਕੋਈ ਹੈ ਹੀ ਨਹੀਂ, ਇੰਤਜ਼ਾਮ ਹੀ ਨਹੀਂ ਹੈਗਾ ਇੱਥੇ।
ਬਿਲਕੁਲ, ਜਿੱਥੇ ਇੱਕ ਪਾਸੇ ਪਹਿਲਾਂ ਹੜ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਤਾਂ ਉੱਥੇ ਹੀ ਹੁਣ ਮੌਸਮ ਹੈ ਜਿਹੜਾ ਦੁਬਾਰਾ ਫਿਰ ਜਿਹੜਾ ਕਹਿਰਵਾਨ ਹੋਇਆ ਹੋਇਆ ਕਿਸਾਨਾਂ ਦੇ ਉੱਪਰ। ਕੁਦਰਤੀ ਜਿਹੜੀ ਆਫਤ ਹੈ, ਲਗਾਤਾਰ ਮੌਸਮ ਵਿਭਾਗ ਅਲਰਟ ਕਰ ਰਿਹਾ ਤੇ ਮੰਡੀਆਂ ਦੇ ਵਿੱਚ ਇਸ ਸਮੇਂ ਕਿਸਾਨ ਆਪਣੀ ਫਸਲ ਨੂੰ ਸੰਭਾਲਦੇ ਨਜ਼ਰ ਆ ਰਹੇ ਨੇਗੇ।
ਜੀ, ਜੋ ਰੇਨਫਾਲ ਦੀ ਪ੍ਰੈਡਿਕਸ਼ਨ ਹੈਗੀ ਆ, ਸਾਨੂੰ ਆਲਰੇਡੀ ਹੈੱਡ ਆਫਿਸ ਤੋਂ ਵੀ, ਸਾਨੂੰ ਗਵਰਨਮੈਂਟ ਆਫ ਪੰਜਾਬ ਵੱਲੋਂ ਵੀ ਸਾਨੂੰ ਇੰਸਟਰਕਸ਼ਨਸ ਆਈਆਂ ਹੋਈਆਂ ਨੇ ਵੀ ਆਪਣਾ 6 ਤੋਂ ਲੈ ਕੇ 8 ਤੱਕ ਤੁਸੀਂ ਕੋਲੋਂ ਵੈਦਰ ਖਰਾਬ ਰਹਿਣਾ, ਤੇ ਉਹਦੇ ਅਗਾਊਂ ਸਾਡੇ ਵੱਲੋਂ ਇੰਸਟਰਕਸ਼ਨਾਂ ਸਾਰੇ ਥਰੂ ਮਾਰਕੀਟ ਕਮੇਟੀ ਆੜ੍ਹਤੀਆਂ ਨੂੰ ਦਿੱਤੀਆਂ ਹੋਈਆਂ ਨੇ ਤੇ ਪ੍ਰੋਪਰ ਸਾਡੇ ਜੋ ਸਟਾਫ ਹੈਗਾ, ਉਹਨਾਂ ਨੇ ਉਹਨੂੰ ਕਵਰ ਕਰਨ ਵਾਸਤੇ ਜੋ ਤਰਪਾਲਾਂ ਨੇ ਆੜ੍ਹਤੀ ਨੇ, ਉਹ ਵੀ ਚੈੱਕ ਕੀਤੀਆਂ ਹੋਈਆਂ ਨੇ। ਤੋ ਮਤਲਬ ਮੇਰੇ ਕੋਲੇ ਅੱਡ ਅੱਡ ਮੰਡੀਆਂ ਵਿੱਚੋਂ ਫੋਟੋਜ਼ ਵੀ ਆ ਰਹੀਆਂ ਨੇ ਤੇ ਜਿੰਨੀ ਕੁ ਕ੍ਰੌਪ, ਵੈਸੇ ਅਰਾਈਵਲ ਸਾਡੇ ਬਹੁਤ ਥੋੜ੍ਹੀ ਆ ਹਲੇ, ਕੁਝ ਕੁ ਮੇਨ ਮੰਡੀ ਦੇ ਵਿੱਚ ਹੀ ਅਰਾਈਵਲ ਹੈਗੀ ਆ, ਬਟ ਜਿੰਨਾ ਕੁ ਜਿਹੜੀ ਵੀ ਫਸਲ ਆਈ ਹੋਈ ਆ ਤਾਂ ਉਹ ਪ੍ਰੋਪਰਲੀ ਰੇਨਫਾਲ ਦੇ ਸੀਜ਼ਨ ਦੇ ਵਿੱਚ ਉਹ ਪ੍ਰੋਪਰਲੀ ਹਾਲੇ ਤੱਕ ਕਵਰਡ ਆ। ਕੋਈ ਇੱਦਾਂ ਦਾ ਕੋਈ ਮਤਲਬ ਮੇਰੇ ਧਿਆਨ ਦੇ ਵਿੱਚ ਕੋਈ ਮਸਲਾ ਆਇਆ ਨਹੀਂ, ਪ੍ਰੋਪਰ ਤਰਪਾਲਾਂ ਆੜ੍ਹਤੀਆਂ ਕੋਲ ਹੈਗੀਆਂ ਨੇ।
ਹੁਣ ਤੱਕ ਸਰ ਕਿੰਨੀ ਕੁ ਫਸਲ ਆ ਚੁੱਕੀ ਹੈ ਮੰਡੀ ਦੇ ਵਿੱਚ?
ਅਪਰੋਕਸੀਮੇਟ ਸੰਗਰੂਰ district ਦੇ ਵਿੱਚ ਅਪਰੋਕਸੀਮੇਟ ਜੀ ਟੋਟਲ 172 ਮੰਡੀਆਂ ਨੇ, ਜਿਨ੍ਹਾਂ ਵਿੱਚੋਂ 11 ਮੇਨ ਮੰਡੀਆਂ ਨੇ, ਬਾਕੀ ਜਿਹੜੇ ਹੈਗੇ ਆ ਉਹ purchase centre, rural purchase centre ਹੈਗੇ ਆ। ਤਾਂ ਅਪਰੋਕਸੀਮੇਟ ਬਾਸਮਤੀ ਦੀ ਲਾ ਕੇ ਹਾਲੇ ਤੱਕ ਇਸ ਤੋਂ ਜ਼ਿਆਦਾ ਬਾਸਮਤੀ ਅਰਾਈਵਲ ਸੀਗੀ, 36,000 MT ਦੀ ਅਰਾਈਵਲ ਆ, ਜਿਹਦੇ ਵਿੱਚੋਂ ਅਪਰੋਕਸੀਮੇਟ 13,000 MT ਦੀ PR ਦੀ ਆ, ਬਾਕੀ ਜਿਹੜੀ 23,000 MT ਆ ਉਹ ਬਾਸਮਤੀ 1509 ਦੀ ਅਰਾਈਵਲ।
Dainik Savera TV ਤੋਂ ਕੁਲਵੀਰ ਸਿੰਘ, ਸੰਗਰੂਰ।